ਅੱਜ ਦਾ ਉਤਸ਼ਾਹ ਤੇ ਇਦਾਂ ਵੇਖਣ ਨੂੰ ਲੱਗਦਾ ਕਿ ਜਿੱਦਾਂ ਪੂਰਾ ਪੰਜਾਬ ਹੀ ਇੱਥੇ ਅੱਜ ਸਰਦਾਰ ਮਾਨ ਸਾਹਿਬ ਨੂੰ ਸੁਣਨ ਵਾਸਤੇ ਆ ਗਿਆ ਹੋਵੇ। ਅੱਜ ਕਿਉਂਕਿ ਭਗਵੰਤ ਮਾਨ ਜੀ ਬਹੁਤ ਸਾਡੇ ਹਰਮਨ ਪਿਆਰੇ ਨੇਤਾ ਨੇ, ਉਹ ਜਿੱਥੇ ਵੀ ਜਾਂਦੇ ਨੇ ਉੱਥੇ ਭੀੜ ਜਿਹੜੀ ਉਹ ਲੱਗਦੀ ਲੱਗਦੀ ਆ, ਕਿਉਂਕਿ ਉਹਨਾਂ ਦੇ ਕੰਮ ਨੂੰ ਲੋਕ ਪਸੰਦ ਕਰ ਰਹੇ ਨੇ। ਅੱਜ ਹਿੰਦੁਸਤਾਨ ਦੇ ਵਿੱਚ ਜਿੱਥੇ ਵੀ ਜਾਂਦੇ ਨੇ ਉੱਥੇ ਮਾਨ ਸਾਹਿਬ ਨੂੰ ਸੁਣਨ ਵਾਸਤੇ ਲੋਕ ਉਤਾਵਲੇ ਹੁੰਦੇ ਨੇ। ਅੱਜ ਪੰਜਾਬ ਦੇ ਵਿੱਚ ਜਿਹੜਾ ਉਹਨਾਂ ਨਾਅਰਾ ਦਿੱਤਾ ਤੇਰਾਂ ਜ਼ੀਰੋ ਦਾ, ਉਹ ਪੰਜਾਬ ਵਾਲੇ ਜਿਹੜੇ ਨੇ ਉਹ ਅੱਜ ਪੂਰਾ ਕਰਨ ਜਾ ਰਹੇ ਨੇ। ਇਸ ਕਰਕੇ ਮਾਨ ਸਾਹਿਬ ਦੇ ਹੀ ਬੜੀ ਸ਼ਿੱਦਤ ਦੇ ਨਾਲ ਉਡੀਕ ਕੀਤੀ ਜਾ ਰਹੀ ਆ ਕਿ ਉਹ ਜੋ ਵੀ ਸੰਦੇਸ਼ ਦੇਣ, ਆਮ ਆਦਮੀ ਪਾਰਟੀ ਦੇ ਵਰਕਰ ਜਿਹੜੇ ਆ ਉੱਥੇ ਫੁੱਲ ਚੜਾਉਣਗੇ। ਬਹੁਤ ਬਹੁਤ ਧੰਨਵਾਦ।
ਜੀ, ਕਿੰਨਾ ਕੁ ਉਤਸ਼ਾਹ ਹੈਗਾ ਲੋਕਾਂ ਵਿੱਚ ਆਮ ਆਦਮੀ ਪਾਰਟੀ ਨੂੰ ਲੈ ਕੇ, ਕੀ ਕਹਿਣਾ ਚਾਹੋਗੇ?
ਬਹੁਤ ਉਤਸ਼ਾਹ ਹੈ ਆਮ ਆਦਮੀ ਪਾਰਟੀ ਦੀ ਲੋਕ ਸਭਾ ਗੁਰਦਾਸਪੁਰ ਦੇ ਵਿੱਚ। ਸਾਡੇ ਬਹੁਤ ਹੀ ਧਾਕੜ ਜੁਝਾਰੂ ਯੂਥ ਆਗੂ ਅਮਨ ਸ਼ੇਰ ਸਿੰਘ ਜੀ ਕਲਸੀ ਉਮੀਦਵਾਰ ਨੇ ਔਰ ਅਮਨ ਸ਼ੇਰ ਸਿੰਘ ਜੀ ਕਲਸੀ ਬਹੁਤ ਪੁਰਾਣੇ ਵਲੰਟੀਅਰ ਨੇ, ਯੂਥ ਦੇ ਵੀ ਪ੍ਰਧਾਨ ਰਹੇ ਨੇ ਲੋਕ ਸਭਾ ਹਲਕਾ ਗੁਰਦਾਸਪੁਰ ਦੇ। ਉਹਨਾਂ ਨੇ ਲੋਕ ਸਭਾ ਹਲਕਾ ਗੁਰਦਾਸਪੁਰ ਦਾ ਇੱਕ ਇੱਕ ਪਿੰਡ ਜਿਹੜਾ ਹੈਗਾ ਗਾਇਆ, ਇੱਕ ਇੱਕ ਵਲੰਟੀਅਰ ਉਹਨਾਂ ਨੂੰ ਜਾਣਦਾ ਪਹਿਚਾਣਦਾ, ਉਹ ਵੀ ਸਾਰੇ ਵਲੰਟੀਅਰਾਂ ਨੂੰ ਪਹਿਚਾਣਦੇ ਆ। ਅੱਜ ਤੁਸੀਂ ਦੇਖੋ ਕਿ ਬਹੁਤ ਛੋਟਾ ਪੈ ਰਿਹਾ ਪੰਡਾਲ, ਇੰਨੀ ਵੱਡੀ ਜਨਤਾ ਗਿਣਤੀ ਦੇ ਵਿੱਚ ਜਨਤਾ ਆ ਗਈ ਹੈ ਕਿ ਪੰਡਾਲ ਛੋਟਾ ਪੈ ਰਿਹਾ। ਔਰ ਭਗਵੰਤ ਸਿੰਘ ਜੀ ਮਾਨ, ਅਮਨ ਸ਼ੇਰ ਸਿੰਘ ਦੀ ਸ਼ੈਰੀ ਕਲਸੀ ਜੀ ਦੀ ਜਿਹੜੀ ਆਲਰੇਡੀ ਭਖੀ ਹੋਈ ਮੁਹਿੰਮ ਜਿਹੜੀ ਹੈਗੀ, ਉਹਨੂੰ ਹੋਰ ਭਖਾਉਣ ਲਈ ਅੱਜ ਇੱਥੇ ਪਹੁੰਚ ਰਹੇ ਨੇ ਔਰ ਉਹਨਾਂ ਦੇ ਆਉਣ ਦੇ ਨਾਲ ਇਹ ਮੁਹਿੰਮ ਜਿਹੜੀ ਹੈਗੀ ਬੁਲੰਦੀਆਂ ਤੇ ਪਹੁੰਚ ਜਾਣੀ ਹੈ। ਔਰ ਸੌ ਪਰਸੈਂਟ ਇਹ ਜਿਹੜੀ ਸੀਟ ਹੈ ਸ਼ੈਰੀ ਕਲਸੀ ਜੀ, ਅਸੀਂ ਸਾਰੇ ਰਲ ਕੇ ਆਮ ਆਦਮੀ ਪਾਰਟੀ ਦੀ ਝੋਲੀ 'ਚ ਪਾਵਾਂਗੇ, ਭਗਵੰਤ ਮਾਨ ਜੀ ਦੀ ਝੋਲੀ 'ਚ ਪਾਵਾਂਗੇ, ਅਰਵਿੰਦ ਕੇਜਰੀਵਾਲ ਜੀ ਦੀ ਝੋਲੀ 'ਚ ਪਾਵਾਂਗੇ। ਧੰਨਵਾਦ।
ਜੀ, ਗੁਰਦਾਸਪੁਰ ਵਾਸਤੇ ਅਸੀਂ ਦੇਖ ਰਹੇ ਹਾਂ ਕਿ ਲੋਕਾਂ ਦਾ ਹਜੂਮ, ਅੰਦਰੋਂ ਲੋਕੀ ਨਿਕਲ ਕੇ ਬਾਹਰ ਸਾਡੇ ਛੋਟੇ ਵੀਰ ਸ਼ੈਰੀ ਕਲਸੀ ਜੀ ਜਿਹੜੇ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਉਮੀਦਵਾਰ ਨੇ, ਉਹਨਾਂ ਦੇ ਲਈ ਹਜੂਮ ਜਿਹੜਾ ਇਦਾਂ ਮਤਲਬ ਠਾਠਾਂ ਮਾਰਦਾ ਇਕੱਠ ਜਿਹੜਾ ਆ ਰਿਹਾ ਤੇ ਸਾਡੇ ਇੱਥੇ ਮਾਨ ਸਾਹਿਬ ਜਿਹੜੇ ਸਾਡੇ ਮੁੱਖ ਮੰਤਰੀ ਮਾਨਯੋਗ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹ ਇਸ ਹਨੂੰਮਾਨ ਚੌਂਕ ਦੇ ਵਿੱਚ ਆ ਰਹੇ ਤੇ ਪੂਰਾ ਗੁਰਦਾਸਪੁਰ ਉਮੜ ਗਿਆ ਸ਼੍ਰੀ ਸ਼ੈਰੀ ਕਲਸੀ ਜੀ ਦੀ ਜਿੱਤ ਨੂੰ ਜਿੱਤ ਨੂੰ ਪੱਕਾ ਕਰਨ ਵਾਸਤੇ ਜੀ। ਤੇ ਬਹੁਤ ਬਹੁਤ ਮੁਬਾਰਕਾਂ ਨੇ ਸ਼੍ਰੀ ਸ਼ੈਰੀ ਕਲਸੀ ਜੀ ਨੂੰ।